Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ Punjabi ਸਿੱਖ ਧਾਰਮਿਕ ਫਿਲਮਾਂ ਦੇ ਬਾਰੇ। ਵੈਸੇ ਤਾਂ ਆਪਾਂ ਦੇਖਦੇ ਹੀ ਹਾਂ ਵੀ ਅੱਜ ਕੱਲ੍ਹ ਬੀਬੀ ਰਜਨੀ ਜੀ ਜਿਹੜੀ ਮੂਵੀ ਹੈ ਉਹ ਚੱਲ ਰਹੀ ਹੈਗੀ ਵੱਖ-ਵੱਖ ਸਿਨੇਮਿਆਂ ਦੇ ਵਿੱਚ। ਬੜੇ ਲੋਕ ਨੇ ਪਿੰਡਾਂ ਦੇ ਵਿੱਚੋਂ ਵੀ ਟਰਾਲੀਆਂ ਭਰ ਭਰ ਕੇ ਦੇਖਣ ਜਾਂਦੇ ਨੇ, ਹਨਾ। ਇਤਿਹਾਸਿਕ ਮੂਵੀ ਹੈ, ਦੇਖਣੀ ਚਾਹੀਦੀ ਹੈ, ਬਹੁਤ ਵਧੀਆ ਮੂਵੀ ਹੈ। ਤੇ ਇਹੀ ਸੇਮ ਸਟੋਰੀ ਦੀ ਇੱਕ ਮੂਵੀ ਪਹਿਲਾਂ ਵੀ ਆਈ ਸੀਗੀ, ਹਨਾ। ਤੇ ਇਹ ਬਹੁਤ ਪੁਰਾਣੀ ਫਿਲਮ ਸੀਗੀ, ਉਹਦਾ ਨਾਮ ਸੀਗਾ ਦੁੱਖ ਭੰਜਨ ਤੇਰਾ ਨਾਮ। ਉਹਦੇ ਵਿੱਚ ਵੀ ਇਹੀ ਚੀਜ਼ ਦਿਖਾਈ ਗਈ ਸੀਗੀ। ਤੇ ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਕਈ ਜਣੇ ਨਹੀਂ ਦੇਖਣ ਜਾ ਸਕਦੇ ਹੁੰਦੇ, ਹਨਾ, ਤੇ ਵੀ ਇਹਦੇ ਵਿੱਚ ਹੈ ਕੀ ਹੈ। ਤੇ ਆਪਾਂ ਦੇਖਦੇ ਹਾਂ, ਜਦੋਂ Bibi rajni movie ਲੱਗੀ ਸੀਗੀ ਤਾਂ ਇੱਕ ਦੋ ਦਿਨ ਬਾਅਦ ਦੀ ਗੱਲ ਹੈ, ਤਾਂ ਕਾਫੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ Viral ਹੋ ਰਹੀ ਸੀਗੀ ਵੀ ਲੋਕਾਂ ਨੂੰ ਇਤਿਹਾਸ ਨਹੀਂ ਪਤਾ ਹੁੰਦਾ ਤੇ ਮੂਵੀ ਦੇਖਣ ਚਲੇ ਜਾਂਦੇ ਆ, ਹਨਾ। ਤੇ ਇੱਕ ਲੜਕਾ ਗਿਆ ਸੀਗਾ ਮੂਵੀ ਦੇਖਣ ਦੇ ਲਈ, ਜਦੋਂ ਰਿਪੋਰਟਰ ਵੀਰ ਉਹਨੂੰ ਪੁੱਛ ਰਹੇ ਸੀਗੇ, ਸੋਸ਼ਲ ਮੀਡੀਆ ਤੇ ਦੇਖ ਰਹੇ ਸੀ ਆਪਾਂ, ਤੇ ਉਹਨੂੰ ਪੁੱਛ ਰਹੇ ਸੀ ਵੀ ਮੂਵੀ ਕਿੱਦਾਂ ਦੀ ਆ। ਉਹਨੇ ਹੱਸ ਕੇ ਕਿਹਾ ਸੀ ਵੀ ਕੁਛ ਨਹੀਂ ਹੈ ਮੂਵੀ 'ਚ, ਵੀ ਵਧੀਆ ਨਹੀਂ ਲੱਗੀ, ਹੈ ਨਾ। ਜਿਹਨੂੰ ਇਤਿਹਾਸ ਪਤਾ ਹੋਊਗਾ ਉਹਨੂੰ ਆਟੋਮੈਟਿਕ ਮੂਵੀ ਬਹੁਤ ਵਧੀਆ ਲੱਗੂਗੀ। ਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ, ਆਪਾਂ ਨੂੰ, ਆਪਣੇ ਬੱਚਿਆਂ ਨੂੰ ਤੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਸਿੱਖ ਧਰਮ ਦੇ ਵਿੱਚ ਕੀ ਕੀ ਹੋਇਆ ਸੀ। ਵੈਸੇ ਵੀ ਜਿਹੜੀ ਹਿਸਟਰੀ ਆ, ਹੁਣ ਤਾਂ ਹਿਸਟਰੀ ਦੀਆਂ ਬੁੱਕਸ ਦੇ ਵਿੱਚ ਵੀ ਕਾਫੀ ਟੌਪਿਕ ਨੇ ਜਿਹੜੇ ਕੱਟੇ ਜਾ ਰਹੇ ਨੇ, ਹਨਾ, ਨਹੀਂ ਮਿਲਦੇ ਹੈਗੇ ਕਈ, ਤੇ ਸਾਰਾ ਕੁਝ ਪਤਾ ਹੋਣਾ ਚਾਹੀਦਾ ਇਤਿਹਾਸ ਬਾਰੇ। ਤੇ ਚਲੋ ਅੱਜ ਆਪਾਂ ਜਿੰਨਾ ਕੁ ਹੋ ਸਕੇ ਥੋੜ੍ਹੀ ਜਿਹੀ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਬੀਬੀ ਰਜਨੀ ਜੀ ਬਾਰੇ। ਉਸ ਟਾਈਮ ਗੁਰੂ ਰਾਮਦਾਸ ਜੀ ਦੇ ਯੁੱਗ ਦੇ ਵਿੱਚ ਪੱਟੀ ਦੇ ਮਾਲ ਕਲੈਕਟਰ ਸੀ ਕਾਰਦਾਰ ਰਾਏ ਦੁਨੀ ਚੰਦ ਜੀ। ਉਹਨਾਂ ਦੀ ਸਭ ਤੋਂ ਛੋਟੀ ਪੁੱਤਰੀ ਸੀ ਜਿਹੜੀ ਉਹ ਰਜਨੀ ਸੀਗੀ, ਤੇ ਉਹਨਾਂ ਨੂੰ ਕੋਈ ਨਹੀਂ ਭੁੱਲ ਸਕਦਾ, ਹਨਾ। ਤੇ ਰਜਨੀ ਸਿੱਖ ਧਰਮ ਦੇ ਵਿੱਚੋਂ ਸੀ, ਗੁਰੂ ਜੀ ਦੀ ਚੇਲੀ ਸੀਗੀ। ਤੇ ਇੱਕ ਦਿਨ ਉਹ ਆਪਣੀਆਂ ਭੈਣਾਂ ਦੇ ਨਾਲ ਬੈਠੀ ਕੁਝ ਨਵੇਂ ਕੱਪੜਿਆਂ ਦੀ ਪ੍ਰਸ਼ੰਸਾ ਕਰ ਰਹੀ ਸੀਗੀ ਜੋ ਉਹਨਾਂ ਸਾਰਿਆਂ ਨੇ ਆਪਣੇ ਪਿਤਾ ਤੋਂ ਪ੍ਰਾਪਤ ਕੀਤੇ ਸੀਗੇ। ਤੇ ਕੁੜੀਆਂ ਜਿਹੜੀਆਂ ਖੁਸ਼ ਸੀਗੀਆਂ ਤੇ ਕਹਿ ਰਹੀਆਂ ਸੀ ਵੀ ਉਹਨਾਂ ਦੇ ਪਿਤਾ ਲਈ ਵੀ ਉਹਨਾਂ ਦੇ ਪਿਤਾ ਨੇ ਜਿਹੜੇ ਉਹ ਕਿੰਨੇ ਚੰਗੇ ਨੇ। ਤੇ ਰਜਨੀ ਨੇ ਦੇਖਿਆ ਕਿ ਸਾਰੀਆਂ ਦਾਤਾਂ ਆਖਰਕਾਰ ਰੱਬ ਵੱਲੋਂ ਨੇ, ਵੀ ਉਹਨਾਂ ਦਾ ਪਿਤਾ ਜਿਹੜਾ ਉਹਨਾਂ ਨੇ ਕੁਛ ਨਹੀਂ ਕੀਤਾ, ਵੀ ਜੋ ਵੀ ਦਿੱਤਾ ਸਾਨੂੰ ਪਰਮਾਤਮਾ ਨੇ ਦਿੱਤਾ, ਵੀ ਉਹਨਾਂ ਦਾ ਜਿਹੜਾ ਪਿਤਾ ਨੇ ਉਹ ਸਿਰਫ ਵੀ ਇੱਕ ਸਾਧਨ ਨੇ ਚੀਜ਼ਾਂ ਦੇਣ ਲਈ, ਤੇ ਦਿੰਦਾ Waheguru ਹੈ। ਤੇ ਬਦਕਿਸਮਤੀ ਦੇ ਨਾਲ ਉਸਦੇ ਲਈ ਉਸਨੇ ਉਸਦੀ ਟਿੱਪਣੀ ਨੂੰ ਸੁਣਿਆ ਤੇ ਬਹੁਤ ਗੁੱਸੇ ਹੋ ਗਿਆ। ਉਹਦੇ ਪਿਤਾ ਜੀ ਨੇ ਇਹ ਗੱਲ ਸੁਣ ਲਈ ਤੇ ਉਹ ਬਹੁਤ ਗੁੱਸੇ ਹੋ ਗਏ।
ਤੇ ਇਹ ਚੀਜ਼ ਪਹਿਲੀ ਵਾਰ ਨਹੀਂ ਸੀ ਹੋਈ। ਉਸਨੇ ਆਪਣੀ ਅਤਿਅੰਤ ਧਾਰਮਿਕਤਾ ਕਾਰਨ ਉਸਦਾ ਗੁੱਸਾ ਝੱਲਿਆ। ਗੁੱਸੇ ਦੇ ਵਿੱਚ ਆਏ ਪਿਤਾ ਨੇ ਉਸ ਨੂੰ ਇੱਕ ਨਾਸ਼ੁਕਰੇ ਮੰਦਬੁੱਧੀ ਮੰਨਦੇ ਹੋਏ ਉਸਦਾ ਵਿਆਹ ਇੱਕ ਕੋਹੜੀ ਨਾਲ, ਇੱਕ ਤਾਨੇ ਨਾਲ ਮਤਲਬ ਕਰ ਦਿੱਤਾ, ਕੋਹੜੀ ਦੇ ਨਾਲ ਕਰ ਦਿੱਤਾ, ਹਨਾ। ਤੇ ਤੇ ਉਹ ਕਹਿੰਦਾ ਸੀਗਾ ਵੀ ਉਹ ਦੇਖੂਗਾ ਵੀ ਉਹਦੀ ਆਮ ਜ਼ਿੰਦਗੀ ਦੇ ਵਿੱਚ ਜਿਹੜਾ Waheguru ਹੈ ਉਹਦੀ ਕਿਵੇਂ ਸਹਾਇਤਾ ਕਰਦਾ ਜ਼ਿੰਦਗੀ ਜਿਉਣ ਦੇ ਲਈ। ਜਿਹੜੀ ਕੋਹੜੀ ਕੋਹੜੀ ਸੀਗਾ ਉਹ ਬਹੁਤ ਬੁਰੀ ਤਰ੍ਹਾਂ ਵਿਗੜ ਗਿਆ ਸੀਗਾ। ਉਹਦਾ ਕੋਹੜ ਸੀ ਜਿਹੜਾ ਉਹਦੇ ਸਰੀਰ ਦੇ ਵਿੱਚੋਂ ਬਦਬੂ ਆਉਂਦੀ ਸੀਗੀ ਤੇ ਗਰੀਬ ਕੁੜੀ ਨੇ ਆਪਣੀ ਕਿਸਮਤ ਨੂੰ ਬੇਝਿਜਕ ਸਵੀਕਾਰ ਕਰ ਲਿਆ ਤੇ ਆਪਣੇ ਆਪ ਨੂੰ ਆਪਣੇ ਅਪਾਹਜ ਪਤੀ ਨੂੰ ਕਾਇਮ ਰੱਖਣ ਦੇ ਲਈ ਸਖਤ ਮਿਹਨਤ ਕੀਤੀ ਸੀ। ਉਹ ਰੱਬ ਦਾ ਨਾਮ ਦੁਹਰਾਉਂਦੀ ਰਹਿੰਦੀ ਸੀ ਤੇ ਨਿਸ਼ਚਿੰਤ ਸੀਗੀ ਉਹ ਘਟਨਾਵਾਂ ਦੇ ਇਸ ਮੋੜ ਨਾਲ ਉਸ ਦੀ ਪਰਖ ਕਰ ਰਿਹਾ ਸੀਗਾ। ਉਹਨੇ ਗਿਲਾ ਸ਼ਿਕਵਾ ਨਹੀਂ ਸੀ ਕੀਤਾ ਤੇ ਉਹ ਰੋਜੀ ਰੋਟੀ ਦੇ ਲਈ ਭੀਖ ਮੰਗਣ ਦੇ ਲਈ ਮਜਬੂਰ ਸੀਗੀ। ਫਿਰ ਵੀ ਉਹਨੇ ਆਪਣੇ ਪਤੀ ਨੂੰ ਨਹਾਇਆ, ਖੁਆਇਆ, ਕਦੇ ਮਤਲਬ ਉਹਦਾ ਵਿਸ਼ਵਾਸ ਨਹੀਂ ਗਵਾਇਆ। ਇੱਕ ਦਿਨ ਉਹ ਇੱਕ ਗੁਆਂਢੀ ਪਿੰਡ ਦੇ ਵਿੱਚ ਲੈ ਕੇ ਜਾਂਦੇ ਨੇ ਉਹਨੂੰ ਤੇ ਉਹ ਇੱਕ ਤਲਾਅ ਵਾਲੀ ਥਾਂ ਤੇ ਪਹੁੰਚ ਗਈ ਤੇ ਆਪਣੇ ਪਤੀ ਨੂੰ ਉਹ ਉੱਥੇ ਜਿਹੜਾ ਇੱਕ ਤਲਾਅ ਬਣਿਆ ਹੋਇਆ ਸੀਗਾ ਉਹਦੇ ਕਿਨਾਰੇ ਬਿਠਾ ਕੇ ਉਹ ਆਪ ਭੀਖ ਮੰਗਣ ਦੇ ਲਈ ਚਲੀ ਗਈ। ਤੇ ਇਸ ਦੌਰਾਨ ਜਿਹੜਾ ਉਹਦਾ ਪਤੀ ਸੀਗਾ ਉਹ ਉਸ ਤਲਾਅ ਦੇ ਕਿਨਾਰੇ ਬੈਠਾ ਹੋਇਆ ਸੀ। ਤਾਂ ਉੱਥੇ ਉਹ ਕੀ ਦੇਖਦਾ ਗਾ ਵੀ ਇੱਕ ਕਾਲੇ ਕਾਂ ਨੂੰ ਤਲਾਅ ਦੇ ਵਿੱਚ ਡੁਬਕੀ ਲਗਾਉਂਦਾ ਸੀ ਉਹ ਤੇ ਚਿੱਟਾ ਹੋ ਕੇ ਨਿਕਲਿਆ। ਉੱਥੇ ਦਰਖਤ ਸੀਗਾ, ਦਰਖਤ ਦੇ ਉੱਪਰ ਕਾਂ ਸੀਗੇ ਤੇ ਉਹ ਜਦੋਂ ਡੁਬਕੀ ਲਗਾ ਕੇ ਨਿਕਲਦੇ ਸੀ ਕਾਲੇ ਤੋਂ ਚਿੱਟੇ ਹੋ ਜਾਂਦੇ ਸੀਗੇ। ਤਾਂ ਉਹ ਬਹੁਤ ਹੈਰਾਨ ਹੋਇਆ ਤੇ ਇਸ ਚਮਤਕਾਰ ਤੋਂ ਹੈਰਾਨ ਹੋ ਕੇ ਜਿਹੜਾ ਉਹਦਾ ਘਰ ਵਾਲਾ ਸੀਗਾ ਉਹ ਹੌਲੀ ਹੌਲੀ ਰਿਸਕ ਰਿਸਕ ਕੇ ਉੱਥੇ ਚਲਿਆ ਗਿਆ ਤੇ ਉਹਨੇ ਵੀ ਡੁਬਕੀ ਲਗਾਈ ਉੱਥੇ, ਉਹ ਪੂਰੀ ਤਰ੍ਹਾਂ ਠੀਕ ਹੋ ਗਿਆ। ਤੇ ਜਦੋਂ ਬੀਬੀ ਰਜਨੀ ਜੀ ਵਾਪਸ ਆਏ ਤਾਂ ਉਹ ਆਪਣੇ ਪਤੀ ਨੂੰ ਚੰਗੀ ਸਿਹਤ ਦੇਖ ਕੇ ਹੈਰਾਨ ਰਹਿ ਗਈ ਤੇ ਉਹ ਕਹਿੰਦੀ ਹੈ ਵੀ ਉਹਦਾ ਪਤੀ ਨਹੀਂ ਹੈਗਾ ਉਹ। ਉਹ ਘਬਰਾ ਗਈ, ਉਹ ਦੇਖਦੀ ਵੀ ਉੱਥੇ ਇੱਕ ਤੰਦਰੁਸਤ ਨੌਜਵਾਨ ਸੀਗਾ ਜਦ ਕਿ ਉਹਦਾ ਪਤੀ ਤਾਂ ਕੋਹੜੀ ਸੀਗਾ ਤੇ ਉਹ ਤਾਂ ਪੂਰੀ ਤਰ੍ਹਾਂ ਬਹੁਤ ਸੁੰਦਰ ਸੀਗਾ ਤੇ ਪੂਰਾ ਤੰਦਰੁਸਤ ਸੀਗਾ। ਪਹਿਲਾਂ ਪਹਿਲਾਂ ਤਾਂ ਉਹ ਘਬਰਾ ਗਈ ਤੇ ਉਹਨੂੰ ਸ਼ੱਕ ਹੋਇਆ ਕਿ ਉਹ ਕੋਈ ਵੱਖਰਾ ਵਿਅਕਤੀ ਹੈਗਾ, ਹਾਲਾਂਕਿ ਉਹਨੇ ਕੋਹੜ ਦੇ ਨਿਸ਼ਾਨਾਂ ਵਾਲੀ ਉਂਗਲ ਨੂੰ ਬਿਨਾਂ ਡੁਬੋ ਕੇ ਰੱਖਿਆ ਹੋਇਆ ਸੀਗਾ। ਤੇ ਉੱਥੇ ਉਸ ਟਾਈਮ ਕਾਫੀ ਲੋਕ ਸੀ ਜਿਹੜੇ ਉੱਥੇ ਦੇ ਉਹ ਇਕੱਠੇ ਹੋ ਗਏ ਸੀਗੇ ਤੇ ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਹਿਸ ਨਾ ਕਰੋ, ਵੀ ਤੁਸੀਂ ਬਾਬਾ ਬੁੱਢਾ ਜੀ ਦੇ ਕੋਲੇ ਜਾਓ, ਵੀ ਜਿਹੜਾ ਇਹ ਸਰੋਵਰ ਹੈ ਵੀ ਉਹਦੀ ਦੇਖ ਰੇਖ ਹੈ ਜਿਹੜੀ ਉਹ ਬਾਬਾ ਬੁੱਢਾ ਜੀ ਹੀ ਕਰਦੇ ਨੇ। ਤਾਂ ਉਹ ਦੋਨੋਂ ਜਣੇ ਬਾਬਾ ਬੁੱਢਾ ਜੀ ਦੇ ਕੋਲ ਚਲੇ ਗਏ ਸੀਗੇ। ਤਾਂ ਬਾਬਾ ਬੁੱਢਾ ਜੀ ਨੇ ਦੋਨਾਂ ਧਿਰਾਂ ਦੀ ਗੱਲ ਸੁਣੀ ਸੀਗੀ। ਤਾਂ ਜਿਹੜਾ ਕੋਹੜੀ ਸੀ ਉਹਦਾ ਪਤੀ, ਤਾਂ ਉਹਨੂੰ ਪੁੱਛਿਆ ਸੀਗਾ ਵੀ ਕੋਈ ਨਾ ਕੋਈ ਕੋਹੜ ਤਾਂ ਤੇਰੇ 'ਚ ਬਚਿਆ ਹੋਣਾ ਏ, ਵੀ ਕੋਈ ਅੰਗ ਕੋਈ ਨਿਸ਼ਾਨ ਤਾਂ ਬਚਿਆ ਹੋਣਾ ਏ। ਉਹ ਕਹਿੰਦਾ ਵੀ ਹਾਂਜੀ, ਵੀ ਮੈਂ ਮਤਲਬ ਦਰਖਤ ਦੇ ਡਾਹਣੇ ਨੂੰ ਹੱਥ ਪਾ ਕੇ ਡੁਬਕੀ ਲਗਾਈ ਸੀਗੀ ਤਾਂ ਉਹਦੀ ਜਿਹੜੀ ਸੱਜੇ ਹੱਥ ਦੀ ਉਂਗਲ ਤੇ ਕੋਹੜ ਅਜੇ ਬਾਕੀ ਸੀਗਾ ਤੇ ਉਹਨੇ ਉਹ ਸਬੂਤ ਦੇ ਵਜੋਂ ਉਹ ਉਂਗਲ ਦਿਖਾਈ ਸੀਗੀ। ਤੇ ਉਸ ਤੋਂ ਬਾਅਦ ਉਹ ਜਦੋਂ ਉਹਨਾਂ ਨੂੰ ਲੈ ਕੇ ਬਾਬਾ ਬੁੱਢਾ ਜੀ ਉੱਥੇ ਸਰੋਵਰ ਤੇ ਚਲੇ ਗਏ ਸੀਗੇ ਤਾਂ ਉਹਨੂੰ ਕਿਹਾ ਸੀ ਵੀ ਹੁਣ ਤੂੰ ਆਪਣੀ ਜਿਹੜੀ ਇਹ ਉਂਗਲ ਆ ਉਹ ਡੁਬੋ। ਤੇ ਜਦੋਂ ਉਹਨੇ ਉਹ ਉਂਗਲ ਡੁਬੋਈ ਸੀਗੀ ਤਾਂ ਉਹਨਾਂ ਦੀ ਜਿਹੜੀ ਉਹ ਉਂਗਲ ਸੀਗੀ ਉਹ ਵੀ ਬਿਲਕੁਲ ਠੀਕ ਹੋ ਗਈ ਸੀ, ਕੋਹੜ ਖਤਮ ਹੋ ਗਿਆ ਸੀਗਾ। ਤੇ ਬਾਬਾ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਜੋੜੇ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਸੀਗਾ ਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗ ਗਏ ਸੀਗੇ। ਤੇ ਇਹ ਜਿਹੜਾ ਸਰੋਵਰ ਹੈ ਉਹ ਹਰਿਮੰਦਰ ਸਾਹਿਬ ਦਾ ਭਵਿੱਖ ਦਾ ਸਥਾਨ ਸੀਗਾ। ਅੱਜ ਕੱਲ੍ਹ ਵੀ ਉਹਨੂੰ ਆਪਾਂ ਜਿੱਥੇ ਜਾਂਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ, ਉੱਥੇ ਸਰੋਵਰ ਹੈ, ਹਨਾ, ਤੇ ਦੁੱਖ ਭੰਜਨੀ ਦੇ ਨਾਂ ਨਾਲ ਵੀ ਉਹਨੂੰ ਜਾਣਿਆ ਜਾਂਦਾ ਗਾ। ਤੇ ਰਜਨੀ ਦਾ ਕੋਹੜੀ ਪਤੀ ਹੈ ਜਿਹੜਾ ਉਹਦੇ ਵਿੱਚੋਂ ਹੀ ਠੀਕ ਹੋਇਆ ਸੀਗਾ। ਤੇ ਸਾਖੀ ਦੱਸਦੀ ਹੈ ਕਿ ਜੇ ਕੋਈ ਵੀ ਰੱਬ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਤਾਂ ਇੱਕ ਦਿਨ ਸਾਰੇ ਫਲ ਮਿਲ ਜਾਂਦੇ ਨੇ। ਬੀਬੀ ਰਜਨੀ ਜੀ ਨੇ ਹਮੇਸ਼ਾ ਗੁਰੂ ਅਤੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਿਆ ਸੀਗਾ। ਜੋ ਵੀ ਉਹਨਾਂ ਦੇ ਕੋਲ ਸੀਗਾ ਉਹਦੇ ਵਿੱਚ ਖੁਸ਼ ਰਹਿ ਕੇ ਅੰਤ ਵਿੱਚ ਫਲ ਉਹਨਾਂ ਨੇ ਪ੍ਰਾਪਤ ਕਰ ਲਿਆ ਸੀਗਾ। ਤੇ ਇਹ ਤਾਂ ਹੈਗੀ ਸੀ ਬੀਬੀ ਰਜਨੀ ਜੀ ਦੀ ਕਹਾਣੀ। ਅੱਜ ਜਿਹੜੀ ਮੂਵੀ ਚੱਲ ਰਹੀ ਹੈ ਬੀਬੀ ਰਜਨੀ, ਉਹਦੇ ਵਿੱਚ ਵੀ ਇਹੀ ਕੁਝ ਦਿਖਾਇਆ ਗਿਆ। ਤੇ ਮੈਂ ਜਿਹੜਾ ਤੁਹਾਨੂੰ ਦੱਸਿਆ, ਇਹ ਜਿਹੜੀ ਪਹਿਲਾਂ ਫਿਲਮ ਆਈ ਸੀਗੀ, ਕਾਫੀ ਪੁਰਾਣੀ ਫਿਲਮ ਹੈ, ਤੇ ਉਹਦੇ ਤੇ ਆਪਾਂ ਸਰਚ ਕਰਕੇ ਹਨਾ ਤੁਹਾਨੂੰ ਦੱਸਿਆ ਹੈ ਕਿ ਉਹਦਾ ਕੀ ਸਟੋਰੀ ਸੀਗੀ ਉਹਦੀ, ਉਹੀ ਚੀਜ਼ ਇਹਦੇ ਵਿੱਚ ਦਿਖਾਈ ਗਈ ਹੈ। ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਆਈਆਂ ਨੇ Punjabi ਸਿਨੇਮਾ ਦੇ ਵਿੱਚ। ਸਿੱਖ ਧਰਮ, ਇਸ ਦੇ ਇਤਿਹਾਸ ਤੇ ਇਹਦੀਆਂ ਕਦਰਾਂ ਕੀਮਤਾਂ ਨੂੰ ਸ਼ਕਤੀਸ਼ਾਲੀ ਕਹਾਣੀ ਸੁਣਾਉਣ ਤੇ ਮਨਮੋਹਕ ਦ੍ਰਿਸ਼ਾਂ ਦੇ ਰਾਹੀਂ ਖੋਜਣ ਦੀ ਇੱਕ ਅਮੀਰ ਪਰੰਪਰਾ ਗੀ। ਤੇ ਇਤਿਹਾਸਿਕ ਮਹਾਂਕਾਵਿ ਤੋਂ ਲੈ ਕੇ ਵੀ ਸਮਕਾਲੀ ਨਾਟਕਾਂ ਤੱਕ Punjabi ਸਿੱਖ ਧਾਰਮਿਕ ਫਿਲਮ ਦਰਸ਼ਕਾਂ ਨੂੰ ਸਿੱਖ ਧਰਮ ਤੇ ਸੱਭਿਆਚਾਰ ਦੇ ਸੰਸਾਰ ਦੇ ਵਿੱਚ ਇੱਕ ਡੂੰਘਾ ਅਨੁਭਵ ਪ੍ਰਦਾਨ ਕਰਦੀਆਂ ਨੇ। ਤੇ ਇਹ ਬਲੌਗ ਕੁਝ ਉੱਤਮ Punjabi ਸਿੱਖ ਧਾਰਮਿਕ ਫਿਲਮਾਂ ਦੀ ਖੋਜ ਕਰੂਗਾ, ਜਿਨ੍ਹਾਂ ਨੇ ਦੁਨੀਆ ਭਰ ਦੇ ਦਰਸ਼ਕਾਂ ਤੇ ਅਮਿੱਟ ਛਾਪ ਛੱਡੀ ਹੈ ਵੀ ਜਿਹੜੀ ਕਿ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਹੈਗੀ। ਤੇ ਇੱਕ ਮੂਵੀ ਆਈ ਸੀਗੀ ਮੇਰਾ ਬਾਬਾ ਨਾਨਕ। ਤੇ ਇਹ ਜਿਹੜੀ ਮੇਰਾ ਬਾਬਾ ਨਾਨਕ ਮੂਵੀ ਹੈ, ਇਹਨੇ ਦੁਨੀਆ ਭਰ ਦੇ ਦਰਸ਼ਕਾਂ ਤੇ ਸਦੀਵੀ ਪ੍ਰਭਾਵ ਪਾਇਆ ਸੀ, ਬਹੁਤ ਜ਼ਿਆਦਾ ਪ੍ਰਭਾਵ ਪਾਇਆ ਸੀ। ਤੇ ਸਿੱਖ ਧਰਮ ਦੇ ਮੰਨੇ ਪਰਮੰਨੇ ਬਾਨੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਸਿੱਖਿਆਵਾਂ ਨੂੰ ਇਹ ਫਿਲਮ ਦੇ ਵਿੱਚ ਮਾਸਟਰਪੀਸ ਵਿੱਚ ਨਿਪੁੰਨਤਾ ਦੇ ਨਾਲ ਦਰਸਾਇਆ ਗਿਆ ਸੀਗਾ, ਜੋ ਪਹਿਲੀ ਵਾਰ ਉੱਨੀ ਮਈ ਦੋ ਹਜ਼ਾਰ ਤੇਈ ਨੂੰ ਸਿਨੇਮਾ ਘਰਾਂ ਦੇ ਵਿੱਚ ਸ਼ੁਰੂ ਹੋਈ ਸੀਗੀ ਤੇ ਡੂੰਘੀਆਂ ਭਾਵਨਾਵਾਂ ਨੂੰ ਪ੍ਰੇਰਿਤ ਕਰਦੀ ਸੀ। ਲੋਕਾਂ ਨੇ ਇਤਿਹਾਸ ਬਾਰੇ ਜਾਣਿਆ ਤੇ ਬਹੁਤ ਲੋਕ ਇਹਦੇ ਤੋਂ ਪ੍ਰੇਰਿਤ ਹੋ ਕੇ ਗੁਰਬਾਣੀ ਦੇ ਨਾਲ ਵੀ ਜੁੜੇ ਸੀਗੇ। ਤੇ ਇੱਕ ਫਿਲਮ ਆਈ ਸੀਗੀ ਚਾਰ ਸਾਹਿਬਜ਼ਾਦੇ, ਇਹ ਤਾਂ ਕੋਈ ਭੁੱਲ ਹੀ ਨਹੀਂ ਸਕਦਾ, ਕਿਉਂਕਿ ਇਹ ਫਿਲਮ ਦੇਖਣ ਲਈ ਤਾਂ ਬਹੁਤ ਜ਼ਿਆਦਾ ਲੋਕ ਪਿੰਡਾਂ ਦੇ ਵਿੱਚੋਂ ਟਰਾਲੀਆਂ ਵਗੈਰਾ, ਗੱਡੀਆਂ ਵਗੈਰਾ, ਟਰੱਕ ਵਗੈਰਾ ਲੈ ਕੇ ਫਿਲਮ ਦੇਖਣ ਜਾਂਦੇ ਸੀਗੇ।
ਇੱਥੋਂ ਤੱਕ ਕਿ ਇਹ ਫਿਲਮ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵਾਰ ਹਰ ਇੱਕ ਪਿੰਡ ਦੇ ਵਿੱਚ ਜਾਂ ਕਿਸੇ ਸਾਂਝੀ ਜਗ੍ਹਾ ਤੇ ਦਿਖਾਈ ਗਈ ਸੀਗੀ। ਕੋਈ ਵੀ ਨਹੀਂ ਹੋਣਾ ਜਿਹਨੇ ਇਹ ਫਿਲਮ ਨਾ ਦੇਖੀ ਹੋਵੇ, ਹਰ ਇੱਕ ਨੇ ਹੀ ਇਹ ਫਿਲਮ ਦੇਖੀ ਸੀਗੀ। ਤੇ ਜਿਹੜੇ ਇਹਦੇ ਨਿਰਦੇਸ਼ਕ ਸੀਗੇ ਉਹ ਹੈਰੀ ਬਵੇਜਾ ਦੁਆਰਾ ਇਹ ਚਾਰ ਸਾਹਿਬਜ਼ਾਦੇ ਇੱਕ ਇਤਿਹਾਸਿਕ Punjabi ਐਨੀਮੇਟਡ ਫਿਲਮ ਹੈਗੀ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਤੇ ਚਾਰ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਬਹਾਦਰੀ ਦੀਆਂ ਕਹਾਣੀਆਂ ਵਰਣਨ ਕਰਦੀ ਹੈ। ਤੇ ਜਿਹੜੀ ਇਹ ਫਿਲਮ ਹੈਗੀ ਉਹ ਸ਼ਾਨਦਾਰ ਵਿਜ਼ੂਅਲ ਤੇ ਇੱਕ ਮਨਮੋਹਿਕ ਬਿਰਤਾਂਤ ਦੇ ਨਾਲ Punjabi ਨੌਜਵਾਨ ਯੋਧਿਆਂ ਦੇ ਦੁਆਰਾ ਆਪਣੇ ਵਿਸ਼ਵਾਸ ਦੀ ਰੱਖਿਆ ਦੇ ਵਿੱਚ ਕੀਤੀਆਂ ਕੁਰਬਾਨੀਆਂ ਨੂੰ ਜੀਵਨ ਦੇ ਵਿੱਚ ਲਿਆਉਂਦੀ ਹੈ। ਤੇ ਜਿਹੜੀ ਇਹ ਫਿਲਮ ਹੈ ਇਹਨੇ ਬੱਚਿਆਂ ਤੇ ਬਹੁਤ ਅਸਰ ਪਾਇਆ ਸੀਗਾ ਤੇ ਬਹੁਤ ਜ਼ਿਆਦਾ ਬੱਚੇ ਜਿਹੜੇ ਗੁਰਬਾਣੀ ਦੇ ਨਾਲ ਜੁੜਨ ਲੱਗ ਗਏ ਸੀਗੇ। ਆਪਾਂ ਦੇਖਦੇ ਹਾਂ ਵੀ ਉਸ ਤੋਂ ਬਾਅਦ ਕਾਫੀ ਜਗ੍ਹਾ ਤੇ ਚੇਤਨਾ ਮਾਰਚ ਵੀ ਕੱਢਿਆ ਜਾਂਦਾ, ਜਿਹਦੇ ਵਿੱਚ ਬੱਚੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਚੇਤਨਾ ਮਾਰਚ ਕੱਢਿਆ ਜਾਂਦਾ ਤੇ ਬੱਚੇ ਉਹਦੇ ਵਿੱਚ ਹਿੱਸਾ ਲੈਂਦੇ ਨੇ ਤੇ ਇਤਿਹਾਸਿਕ ਵਾਰਤਾਵਾਂ ਕੁਛ ਸੁਣਾਉਂਦੇ ਨੇ ਤੇ ਹੋਰ ਵੀ ਕਾਫੀ ਚੀਜ਼ਾਂ ਬੱਚਿਆਂ ਨੂੰ ਵੀ ਨੌਲੇਜ ਹੁੰਦੀ ਹੈ ਤੇ ਪਿੰਡ ਦੇ ਲਗਭਗ ਸਾਰੇ ਬੱਚੇ ਹੀ ਉਹਦੇ ਵਿੱਚ ਭਾਗ ਜ਼ਰੂਰ ਲੈਂਦੇ ਨੇ ਤੇ ਉਹਨਾਂ ਨੂੰ ਇਤਿਹਾਸ ਬਾਰੇ ਵੀ ਪਤਾ ਲੱਗਦਾ ਤੇ ਗੁਰਬਾਣੀ ਦੇ ਨਾਲ ਵੀ ਜੁੜਦੇ ਨੇ। ਬਹੁਤ ਵਧੀਆ ਗੱਲ ਹੈ, ਹਨਾ। ਤੇ ਉਸ ਤੋਂ ਇੱਕ ਫਿਲਮ ਆਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾਨਕ ਸ਼ਾਹ ਫਕੀਰ। ਜਿਹੜੀ ਇਹ ਫਿਲਮ ਸੀਗੀ ਇਹ ਸਰਤਾਜ ਸਿੰਘ ਪੰਨੂ ਦੇ ਦੁਆਰਾ ਨਿਰਦੇਸ਼ਿਤ ਨਾਨਕ ਸ਼ਾਹ ਫਕੀਰ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਸਿੱਖਿਆਵਾਂ ਤੇ ਆਧਾਰਿਤ ਇੱਕ ਜੀਵਨੀ ਫਿਲਮ ਹੈਗੀ। ਤੇ ਫਿਲਮ ਗੁਰੂ ਨਾਨਕ ਦੇਵ ਜੀ ਦੀ ਅਧਿਆਤਮਿਕ ਯਾਤਰਾ, ਉਹਨਾਂ ਦੇ ਪਿਆਰ ਤੇ ਸਮਾਨਤਾ, ਹਮਦਰਦੀ ਦੇ ਸੰਦੇਸ਼ ਨੂੰ ਦਰਸਾਉਂਦੀ ਹੈ। ਤੇ ਇਹਦੀ ਰਿਲੀਜ਼ ਦੇ ਵਿਵਾਦ ਦੇ ਬਾਵਜੂਦ ਵੀ ਨਾਨਕ ਸ਼ਾਹ ਫਕੀਰ ਨੂੰ ਸਿੱਖ ਇਤਿਹਾਸ ਦੇ ਵਿੱਚ ਫਲਸਫੇ ਨੂੰ ਦਰਸਾਉਣ ਦੇ ਲਈ ਆਲੋਚਨਾਤਮਕ ਪ੍ਰਸ਼ੰਸਾ ਪ੍ਰਾਪਤ ਹੋਈ ਹੈਗੀ। ਤੇ ਇਹ ਫਿਲਮ ਵੀ ਬਹੁਤ ਸਾਰੇ ਲੋਕਾਂ ਨੇ ਦੇਖੀ ਹੋਣੀ ਆ, ਪਰ ਹੋ ਸਕਦਾ ਵੀ ਕੁਝ ਬੱਚਿਆਂ ਨੇ ਨਾ ਦੇਖੀ ਹੋਵੇ, ਜਿਹੜੇ ਹੁਣ ਆਪਣੇ ਨਵੇਂ ਬੱਚੇ ਆ ਹੋ ਰਹੇ ਨੇ ਨਾ, ਤੇ ਉਹਨਾਂ ਨੇ ਨਹੀਂ ਦੇਖੀ ਹੋਣੀ। ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਸਿੱਖ ਧਰਮ ਨਾਲ ਜ਼ਰੂਰ ਜੋੜਨਾ ਚਾਹੀਦਾ, ਉਹਨਾਂ ਨੂੰ ਇਹੋ ਜਿਹੀਆਂ ਮੂਵੀਜ਼ ਜ਼ਰੂਰ ਦਿਖਾਉਣੀਆਂ ਚਾਹੀਦੀਆਂ, ਕਿਉਂਕਿ ਬੱਚੇ ਜਦੋਂ ਆਪਾਂ ਕੋਈ ਚੀਜ਼ ਦੱਸਦੇ ਹਾਂ ਉਹਦੇ ਤੇ ਘੱਟ ਅਸਰ ਕਰਦੇ ਤੇ ਦੇਖ ਕੇ ਜ਼ਿਆਦਾ ਅਸਰ ਕਰਦੇ ਨੇ। ਤੇ ਇਸੇ ਕਰਕੇ ਫਿਲਮਾਂ ਨੇ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਬੱਚਿਆਂ ਨੂੰ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਨੇ। ਤੇ ਇੱਕ ਫਿਲਮ ਆਈ ਸੀਗੀ ਆਈ ਸੀਗੀ ਸਿੰਘ is king ਦੋ ਹਜ਼ਾਰ ਅੱਠ ਦੇ ਵਿੱਚ। ਇਹਦੇ ਵਿੱਚ ਅਨੀਸ਼ ਬਜ਼ਮੀ ਦੁਆਰਾ ਨਿਰਦੇਸ਼ਿਤ ਸਿੰਘ is king ਇੱਕ ਬਾਲੀਵੁੱਡ ਕਮੇਡੀ ਡਰਾਮਾ ਗੀ ਤੇ ਜਿਹਦੇ ਵਿੱਚ ਅਕਸ਼ੇ ਕੁਮਾਰ ਤੇ ਕੈਟਰੀਨਾ ਕੈਫ ਅਭਿਨੇਤਾ ਨੇ। ਤੇ ਮੁੱਖ ਤੌਰ ਤੇ ਇੱਕ ਵਪਾਰਕ ਮਨੋਰੰਜਨ ਦੇ ਦੌਰਾਨ ਫਿਲਮ ਸਿੱਖ ਸੱਭਿਆਚਾਰ ਤੇ ਕਦਰਾਂ ਕੀਮਤਾਂ ਦੇ ਤੱਤ ਸ਼ਾਮਿਲ ਕਰਦੀ ਹੈ, ਜਿਹਦੇ ਵਿੱਚ ਭਾਈਚਾਰੇ, ਪਰਿਵਾਰ, ਧਾਰਮਿਕਤਾ ਦੀ ਮਹੱਤਤਾ ਸ਼ਾਮਲ ਹੈ। ਤੇ ਇਹ Punjab ਦੇ ਵਿੱਚ ਯਾਦਗਾਰੀ ਦ੍ਰਿਸ਼ ਪੇਸ਼ ਕਰਦਾ, ਸਿੱਖ ਪਰੰਪਰਾਵਾਂ ਨੂੰ ਸਤਿਕਾਰ ਤੇ ਹਾਸੇ ਦੇ ਨਾਲ ਪ੍ਰਦਰਸ਼ਿਤ ਕਰਦਾ। ਇਹ ਵੈਸੇ ਕੋਈ ਜ਼ਿਆਦਾ ਕਹਿ ਲਓ ਵੀ ਸਿੱਖ ਧਰਮ ਨਾਲ ਸੰਬੰਧਿਤ ਜ਼ਿਆਦਾ ਨਹੀਂ ਹੈਗੀ, ਇਹਦੇ ਵਿੱਚ ਕਾ ਸਾਰੀਆਂ ਚੀਜ਼ਾਂ ਲਿਆਂਦੀਆਂ ਗਈਆਂ ਨੇ ਤੇ ਕਦਰਾਂ ਕੀਮਤਾਂ ਵਗੈਰਾ ਸਾਰਾ ਕੁਝ, ਪਰੰਪਰਾਵਾਂ ਸਾਰਾ ਕੁਝ ਹੈਗਾ ਇਹਦੇ ਵਿੱਚ। ਇੱਕ ਸਿਰਫ ਤੇ ਸਿਰਫ ਧਾਰਮਿਕ ਨਹੀਂ ਹੈਗੀ, ਹਨਾ। ਤੇ ਇੱਕ ਫਿਲਮ ਆਈ ਸੀਗੀ ਚਾਰ ਸਾਹਿਬਜ਼ਾਦੇ ਦੋ, ਚਾਰ ਸਾਹਿਬਜ਼ਾਦੇ ਸੈਕਿੰਡ ਵੀ ਆਈ ਸੀ ਇਹ ਮੂਵੀ ਦੋ ਹਜ਼ਾਰ ਸੋਲਾਂ ਦੇ ਵਿੱਚ। ਤੇ ਇਹ ਵੀ ਹੈਰੀ ਬਵੇਜਾ ਦੇ ਦੁਆਰਾ ਨਿਰਦੇਸ਼ਿਤ ਇੱਕ ਫਿਲਮ ਚਾਰ ਸਾਹਿਬਜ਼ਾਦੇ ਦਾ ਇਹ ਕੀਤੀ ਗਈ ਸੀ, ਜਿਹਦੇ ਵਿੱਚ ਸਿੱਖ ਦਲੇਰੀ, ਕੁਰਬਾਨੀ ਦੀ ਗਾਥਾ ਨੂੰ ਜਾਰੀ ਰੱਖਦੇ ਨੇ। ਇਹ ਮਹਾਨ ਯੋਧੇ ਬੰਦਾ ਸਿੰਘ ਬਹਾਦਰ ਅਤੇ ਜ਼ੁਲਮ ਤੇ ਜ਼ੁਲਮ ਦੇ ਵਿਰੁੱਧ ਉਹਨਾਂ ਦੀ ਲੜਾਈ ਤੇ ਕੇਂਦਰਿਤ ਹੈਗੀ। ਤੇ ਸ਼ਾਨਦਾਰ ਐਨੀਮੇਸ਼ਨ ਤੇ ਭਾਵਨਾਤਮਿਕ ਤੌਰ ਤੇ ਗੂੰਜਦੀ ਕਹਾਣੀ ਦੇ ਨਾਲ ਇਹ ਫਿਲਮ ਸਿੱਖ ਯੋਧਿਆਂ ਦੀ ਨਿਡਰ ਭਾਵਨਾ ਨੂੰ ਸ਼ਰਧਾਂਜਲੀ ਦਿੰਦੀ ਹੈ। ਤੇ ਉਸ ਤੋਂ ਬਾਅਦ ਇੱਕ ਫਿਲਮ ਸੀਗੀ Punjab ਉੱਨੀ ਸੌ ਚੁਰਾਸੀ, ਇਹ ਆਈ ਸੀਗੀ ਦੋ ਹਜ਼ਾਰ ਚੌਦਾਂ ਦੇ ਵਿੱਚ। ਇਹਦੇ ਜਿਹੜੇ ਇਹ ਅਨੁਰਾਗ ਸਿੰਘ ਦੁਆਰਾ ਨਿਰਦੇਸ਼ਿਤ Punjab ਉੱਨੀ ਸੌ ਚੁਰਾਸੀ ਇੱਕ Punjabi ਪੀਰੀਅਡ ਡਰਾਮਾ ਗੀ, ਜਿਹੜੀ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ Punjab ਦੇ ਇੱਕ ਪਰਿਵਾਰ ਤੇ ਪ੍ਰਭਾਵ ਦੀ ਪੜਚੋਲ ਕਰਦਾ ਹੈ। ਤੇ ਦਿਲਜੀਤ ਦੋਸਾਂਝ ਅਤੇ ਕਿਰਨ ਖੇਰ ਅਭਿਨੀਤ ਇਹ ਫਿਲਮ ਹੈ ਜਿਹੜੀ, ਇਹਦੇ ਵਿੱਚ ਇਹ ਹੈਗੇ ਨੇ। ਤੇ ਇਹ ਫਿਲਮ ਹੈ ਭਾਰਤੀ ਇਤਿਹਾਸ ਦੇ ਇੱਕ ਕਾਲੇ ਅਧਿਆਏ ਦੇ ਦੌਰਾਨ ਸਿੱਖ ਭਾਈਚਾਰਿਆਂ ਦੇ ਸਦਮੇ, ਲਚੀਲੇਪਨ ਨੂੰ ਸੰਵੇਦਨਸ਼ੀਲਤਾ ਦੇ ਨਾਲ ਪੇਸ਼ ਕਰਦੀ ਹੈ। ਤੇ ਜਿਹੜੀ ਇਹ ਫਿਲਮ ਆ, ਇਹ ਸਿੱਖਾਂ ਦੇ ਦੁਆਰਾ ਦਰਪੇਸ਼ ਸੰਘਰਸ਼ਾਂ ਤੇ ਨਿਆਂ, ਸੁਲ੍ਹਾ ਸਫਾਈ ਦੀ ਤਲਾਸ਼ ਤੇ ਰੋਸ਼ਨੀ ਪਾਉਂਦਾ ਗਾ। ਇਹ ਵੀ ਜ਼ਰੂਰ ਦੇਖਣੀ ਚਾਹੀਦੀ ਹੈ। ਤੇ ਇਹਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ ਕੁਝ ਕੁ ਫਿਲਮਾਂ ਨੇ, ਬਹੁਤ ਜ਼ਿਆਦਾ ਫਿਲਮਾਂ ਆਈਆਂ ਹੋਈਆਂ ਵੈਸੇ ਤਾਂ ਕਾਫੀ ਨੇ, ਤੇ ਮੈਂ ਉਹਨਾਂ ਦੇ ਵਿੱਚੋਂ ਕੁਛ ਕੁ ਜਿਹੜੀਆਂ ਮੈਨੂੰ ਯਾਦ ਸੀਗੀਆਂ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਿਆ। ਤੇ ਤੁਸੀਂ ਸਰਚ ਕਰਕੇ ਇਹਨਾਂ ਨੂੰ ਜ਼ਰੂਰ ਦੇਖਿਓ YouTube ਤੇ। ਤੇ ਇੱਕ ਫਿਲਮ ਆਈ ਸੀਗੀ ਕੇਸਰੀ, ਇਹ ਆਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਅਨੁਰਾਗ ਸਿੰਘ ਜੀ ਦੁਆਰਾ ਨਿਰਦੇਸ਼ਿਤ ਅਕਸ਼ੇ ਕੁਮਾਰ ਅਭਿਨੀਤ ਕੇਸਰੀ ਸਾਰਾਗੜ੍ਹੀ ਦੀ ਲੜਾਈ ਤੇ ਆਧਾਰਿਤ ਇਹ ਇੱਕ ਬਾਲੀਵੁੱਡ ਇਤਿਹਾਸਿਕ ਫਿਲਮ ਹੈਗੀ। ਤੇ ਜਿੱਥੇ ਬ੍ਰਿਟਿਸ਼ ਭਾਰਤੀ ਫੌਜ ਦੇ ਇੱਕੀ ਸਿੱਖ ਸੈਨਿਕਾਂ ਨੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਹਜ਼ਾਰਾਂ ਅਫਗਾਨ ਹਮਲਾਵਰਾਂ ਦੇ ਵਿਰੁੱਧ ਬਹਾਦਰੀ ਦੇ ਨਾਲ ਆਪਣੀ ਚੌਂਕੀ ਦੀ ਰੱਖਿਆ ਕੀਤੀ ਸੀਗੀ। ਤੇ ਫਿਲਮ ਦੇ ਵਿੱਚ ਯੋਧਿਆਂ ਦੀ ਬਹਾਦਰੀ, ਦਲੇਰੀ, ਫਰਜ਼ ਅਤੇ ਸਨਮਾਨ ਦੇ ਪ੍ਰਤੀ ਉਹਨਾਂ ਦੀ ਅਟੁੱਟ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਹ ਵੀ ਇੱਕ ਬਹੁਤ ਵਧੀਆ ਫਿਲਮ ਹੈਗੀ ਆ। ਤੇ ਜਿਹੜੀ ਇਹ Punjabi ਸਿੱਖ ਧਾਰਮਿਕ ਫਿਲਮਾਂ ਸਿੱਖ ਸੱਭਿਆਚਾਰ, ਵਿਰਾਸਤ, ਕਦਰਾਂ ਕੀਮਤਾਂ ਨੂੰ ਸੰਭਾਲਣ ਤੇ ਇਹਨਾਂ ਕਦਰਾਂ ਕੀਮਤਾਂ ਨੂੰ ਮਨਾਉਣ ਦੇ ਲਈ ਮਨੋਰੰਜਨ ਤੇ ਇੱਕ ਮਾਧਿਅਮ ਦੇ ਵਜੋਂ ਕੰਮ ਕਰਦੀਆਂ ਨੇ। ਤੇ ਇਹਨਾਂ ਨਾਲ ਮਨੋਰੰਜਨ ਵੀ ਹੁੰਦਾ, ਬਾਕੀ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ। ਜਿਹੜੇ ਬੱਚੇ ਨੇ ਆਪਣੇ ਤੇ ਉਹ ਜੇ ਦੇਖੀਏ ਤਾਂ ਆਪਾਂ ਉਹਨੂੰ ਜਿੰਨੀ ਮਰਜ਼ੀ ਕੁਛ ਦੱਸੀ ਜਾਈਏ, ਬਹੁਤ ਘੱਟ, ਜੇ ਸੌ ਪਰਸੈਂਟ ਆਪਾਂ ਚੀਜ਼ ਦੱਸਦੇ ਹਾਂ ਤਾਂ ਪੰਜਾਹ ਪਰਸੈਂਟ ਉਹਨਾਂ ਨੂੰ ਯਾਦ ਰਹਿੰਦੀ ਆ, ਉਹ ਤੇ ਅਸਰ ਕਰਦੀ ਆ। ਪਰ ਜਿਹੜੀ ਚੀਜ਼ ਉਹ ਦੇਖ ਲੈਂਦੇ ਆ ਉਹਨੂੰ ਕਦੇ ਵੀ ਨਹੀਂ ਭੁੱਲਦੇ ਤੇ ਸਾਰੀ ਸਟੋਰੀ ਉਹਨਾਂ ਨੂੰ ਯਾਦ ਹੁੰਦੀ ਹੈਗੀ। ਇਸ ਕਰਕੇ ਬੱਚਿਆਂ ਨੂੰ ਜ਼ਰੂਰ ਦਿਖਾਉਣੀਆਂ ਚਾਹੀਦੀਆਂ ਇਹੋ ਜਿਹੀਆਂ ਇਤਿਹਾਸਿਕ ਫਿਲਮਾਂ। ਤੇ ਇਹ ਜਿਹੜੀਆਂ ਫਿਲਮਾਂ ਨੇ ਇਹ ਆਕਰਸ਼ਕ ਨੇ, ਆਪਣੇ ਵੱਲ ਖਿੱਚਦੀਆਂ ਨੇ, ਹਨਾ। ਤੇ ਸ਼ਕਤੀਸ਼ਾਲੀ ਪ੍ਰਦਰਸ਼ਨ ਅਤੇ ਅਮੀਰ ਦ੍ਰਿਸ਼ਟੀਕੋਣਾਂ ਦੇ ਦੁਆਰਾ ਇਹ ਫਿਲਮਾਂ ਦਰਸ਼ਕਾਂ ਨੂੰ ਸਿੱਖ ਧਰਮ ਦੀਆਂ ਸਿੱਖਿਆਵਾਂ ਤੇ ਵਿਚਾਰ ਕਰਨ ਤੇ ਇਸ ਦੀ ਸਦੀਵੀ ਬੁੱਧੀ ਤੋਂ ਤਾਕਤ ਪ੍ਰਾਪਤ ਕਰਨ ਦੇ ਲਈ ਪ੍ਰੇਰਿਤ ਕਰਦੀਆਂ ਨੇ। ਜਿਵੇਂ ਜਿਵੇਂ ਸਿਨੇਮਿਆਂ ਦੇ ਵਿੱਚ ਵੀ ਇਹਨਾਂ ਫਿਲਮਾਂ ਦਾ ਵਿਕਾਸ ਹੁੰਦਾ ਗਾ ਤੇ ਅਸੀਂ ਸਿੱਖ ਧਰਮ ਅਤੇ ਪਛਾਣ ਬਾਰੇ ਸਾਡੀ ਸਾਂਝੀ ਜਿਹੜੀ ਸਮਝ ਹੈਗੀ ਉਹਨੂੰ ਵਧਾਉਂਦੇ ਨੇ ਸਾਡੀ ਸਮਝ ਨੂੰ। ਬੱਚੇ ਜਿਹੜੇ ਕੁਛ ਨਾ ਕੁਛ ਸਿੱਖਦੇ ਨੇ, ਆਪਣੇ ਵਰਗੇ ਵੀ ਬਹੁਤ ਇਹੋ ਜਿਹੇ ਹੈਗੇ ਕਾਲਜ ਵਾਲੇ ਲੜਕੇ, ਹੋਰ ਵੀ ਕੁੜੀਆਂ, ਹਨਾ, ਤੇ ਬਹੁਤ ਇਹੋ ਜਿਹੇ ਲੋਕ ਹੈ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਹੁੰਦਾ ਤੇ ਇਹ ਜ਼ਰੂਰ ਪਤਾ ਹੁੰਦਾ ਵੀ ਫਿਲਮ ਆਈ ਹੈ। ਹੁਣ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਬੀਬੀ ਰਜਨੀ ਫਿਲਮ ਕੀ ਹੈ। ਦੋ ਫਿਲਮਾਂ ਲੱਗੀਆਂ ਹੋਈਆਂ ਸੀਗੀਆਂ, ਇੱਕ ਕੋਈ ਬਾਲੀਵੁੱਡ ਮੂਵੀ ਲੱਗੀ ਹੋਈ ਸੀ ਤੇ ਇੱਕ ਇਹ ਬੀਬੀ ਰਜਨੀ। ਤਾਂ ਬਹੁਤ ਸਾਰੇ ਮੁੰਡੇ ਇਹੋ ਜਿਹੇ ਨੇ ਜਿਨ੍ਹਾਂ ਨੇ ਤਰਜੀਹ ਦਿੱਤੀ ਦੂਜੀ ਫਿਲਮ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਬੀਬੀ ਰਜਨੀ ਦੇ ਵਿੱਚ ਕੀ ਚੀਜ਼ ਹੈਗੀ, ਇਤਿਹਾਸ ਨਹੀਂ ਪਤਾ ਹੁੰਦਾ। ਤਾਂ ਪਤਾ ਹੋਣਾ ਬਹੁਤ ਜ਼ਰੂਰੀ ਹੈ। ਸਿੱਖ ਧਰਮ ਦੇ ਵਿੱਚੋਂ ਵੀ ਬਹੁਤ ਇਹੋ ਜਿਹੇ ਬੱਚੇ, ਲੜਕੇ, ਲੜਕੀਆਂ ਹੈਗੇ ਨੇ ਵੀ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਹੈਗਾ। ਜਾਣਨਾ ਚਾਹੀਦਾ ਸਰਚ ਕਰਕੇ। ਜੇ ਆਪਾਂ ਨੂੰ ਥੋੜਾ ਬਹੁਤ ਮੈਂ ਇਹਦੇ ਵਿੱਚ ਤੁਹਾਨੂੰ ਦੱਸਿਆ ਸਾਰੀਆਂ ਫਿਲਮਾਂ ਦੇ ਬਾਰੇ, ਬਹੁਤਾ ਨਹੀਂ ਦੱਸ ਸਕੀ ਤੇ ਕਿਉਂਕਿ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਇੰਨਾ ਕੁਝ ਦੱਸਣਾ ਔਖਾ ਹੋ ਜਾਂਦਾ ਹੈ। ਤੇ ਤੁਸੀਂ ਜ਼ਰੂਰ ਇਹਨਾਂ ਫਿਲਮਾਂ ਨੂੰ ਦੇਖੋ, ਬਹੁਤ ਵਧੀਆ ਨੌਲੇਜ ਮਿਲੂਗੀ। ਬਾਕੀ ਆਪਾਂ ਹੋਰ ਦੇਖਾਂਗੇ ਵੀ ਕਿਹੜੀਆਂ-ਕਿਹੜੀਆਂ ਫਿਲਮਾਂ ਹੋਰ ਆਈਆਂ ਸੀ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਬਾਕੀ ਸਾਰੀ ਵੀਡੀਓ ਦੇ ਵਿੱਚ ਕੁਝ ਵੀ ਗਲਤ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਨਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। Waheguru ji ਕਾ ਖਾਲਸਾ, Waheguru ji ਕੀ ਫਤਿਹ।